ਰਾਜੀਵ ਕੁਕਰੇਜਾ, ਸ਼੍ਰੀ ਰਾਮ ਕਿਰਪਾ ਸੇਵਾ ਸੰਘ ਵੈਲਫ਼ੇਅਰ ਸੁਸਾਇਟੀ, ਸਾਡੀ ਪੂਰੀ ਟੀਮ, HDFC bank Jalalabad ਔਰ ਅੱਜ ਪਿੰਡ ਘੁਬਾਏ ਦੇ ਵਿੱਚ ਗੁਰੂ ਕਿਰਪਾ ਹਸਪਤਾਲ ਪਿੰਡ ਘੁਬਾਇਆ ਦੇ ਵਿੱਚ ਡਾਕਟਰ ਜਗਦੀਸ਼ ਜੀ ਦੇ ਰਹਿਨੁਮਾਈ ਦੇ ਵਿੱਚ ਅਸੀਂ Khoon Daan camp ਲਗਾਇਆ ਜੀ। ਇਹ ਕੈਂਪ ਅੱਜ ਬਹੁਤ ਵਧੀਆ ਚੱਲ ਰਿਹਾ ਹੈ। ਅਸੀਂ 100 ਯੂਨਿਟ, 100 ਯੂਨਿਟ ਦਾ ਟਾਰਗੇਟ ਲੈ ਕੇ ਆਏ ਹਾਂ। ਲਗਭਗ ਸਾਡਾ 70% ਹੋ ਚੁੱਕਿਆ ਹੈ, 30% ਰਹਿ ਗਿਆ, ਲਗਭਗ ਪੌਣਾ ਘੰਟਾ ਬਾਕੀ ਹੈ। ਅਗਰ ਟਾਈਮ ਦੀ ਗੱਲ ਕਰੀਏ, ਲਗਭਗ 12:15 ਹੋ ਚੁੱਕੇ ਆ, ਤਾਂ 1 ਵਜੇ ਤੱਕ ਕੈਂਪ ਚੱਲੇਗਾ ਔਰ ਇਹ ਟਾਰਗੇਟ ਅਚੀਵ ਕਰ ਲਿਆ ਜਾਏਗਾ।
ਕਿਸ ਤਰ੍ਹਾਂ ਦੀਆਂ ਗੱਲਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਂਦਾ ਹੈ ਇਸ ਕੈਂਪ ਦੇ ਵਿੱਚ?
ਸਰ, ਸਭ ਤੋਂ ਪਹਿਲੀ ਗੱਲ ਦੱਸਣਾ ਚਾਹੁੰਦੇ ਹਾਂ ਵੀ ਜੋ ਸਾਡੀ ਟੀਮ ਹੈ, ਇੱਕ ਸਰਕਾਰੀ ਬਲੱਡ ਬੈਂਕ ਨੂੰ ਹੀ ਬਲੱਡ ਦਿੰਦੀ ਹੈ, ਕਿਸੇ ਵੀ ਪ੍ਰਾਈਵੇਟ ਸੈਕਟਰ ਨੂੰ ਬਲੱਡ ਨਹੀਂ ਦਿੰਦੀ। ਸਵਾਲ ਇਹ ਨਹੀਂ ਹੈ ਕਿ ਪ੍ਰਾਈਵੇਟ ਬਲੱਡ ਬੈਂਕਾਂ 'ਚ ਬਲੱਡ ਗਲਤ ਮਿਲਦਾ ਜਾਂ ਸਹੀ ਨਹੀਂ ਮਿਲਦਾ, ਐਸਾ ਦਾ ਕੋਈ ਸਵਾਲ ਨਹੀਂ ਹੈ। ਬਟ ਦੇਖੋ, ਜਿੱਥੇ ਸਰਕਾਰ ਨੇ ਕੁਝ ਮਾਪਦੰਡ ਨਿਰਧਾਰਿਤ ਕੀਤੇ ਆ, ਜੋ ਗਾਈਡਲਾਈਨ ਨਿਰਧਾਰਿਤ ਕੀਤੀ ਹੈ, ਅਸੀਂ ਉਹਨੂੰ ਫੋਲੋ ਕਰਦੇ ਹਾਂ, ਉਸੇ ਦੇ ਫੋਲੋ ਅਪ ਨੂੰ ਲੈ ਕੇ ਅਸੀਂ ਕੰਮ ਕਰਦੇ ਹਾਂ। ਕਈਆਂ ਦੇ ਮਨਾਂ 'ਚ ਸਵਾਲ ਆਉਂਦਾ, ਯਾਰ ਇਹ ਹਰ ਹਫਤੇ Khoon Daan camp ਲਗਾਉਂਦੇ ਨੇ ਔਰ ਹਰ ਹਫਤੇ Khoon Daan camp ਲਗਾਉਂਦੇ ਆ ਤੇ ਬਲੱਡ ਜਾਂਦਾ ਕਿੱਥੇ ਆ? ਤਾਂ ਮੈਂ ਸਵੇਰੇ ਵੀ ਗੱਲ ਕਰ ਰਿਹਾ ਸੀ, ਆਪਣੇ ਭਾਈ ਸਾਹਿਬ ਇੱਥੇ ਬੈਠੇ ਸੀ, ਕਿਸੇ ਨੂੰ ਫਰੀਦਕੋਟ ਬਲੱਡ ਦੀ ਲੋੜ ਸੀਗੀ, ਤਾਂ ਉਹਨਾਂ ਨੂੰ ਮੈਂ ਕਿਹਾ ਮੇਰੀ ਗੱਲ ਕਰਾਓ, ਮੈਂ ਕਰਵਾ ਕੇ ਦੇਣਾ, ਕਿਉਂਕਿ ਅਸੀਂ ਇੱਥੇ ਬਲੱਡ ਕੈਂਪ ਦਿੰਦੇ ਹਾਂ। ਤਾਂ ਉਹਨਾਂ ਨੂੰ ਉੱਥੇ ਗੁਣਵੀਤ ਕੌਰ ਕੇ ਪੇਸ਼ੈਂਟ ਦਾ ਨਾਮ ਸੀ, ਉਹਨਾਂ ਨੂੰ ਬਲੱਡ ਕਰਵਾ ਕੇ ਦਿੱਤਾ। ਮੈਨੂੰ ਲੱਗਦਾ ਜੋ ਆਪਣੇ ਸਾਰੇ ਲੋਕ ਖੜ੍ਹੇ ਨੇ, ਇਹਨਾਂ ਦੇ ਮੈਨੂੰ ਕਈ ਵਾਰ ਕਾਲਸ ਆਉਂਦੀਆਂ ਨੇ, ਕੁਲਵਿੰਦਰ ਜੀ ਖੜ੍ਹੇ ਆ, ਤਾਂ ਅਸੀਂ ਕਰਾ ਕੇ ਦਿੰਦੇ ਹਾਂ। ਤਾਂ ਬਲੱਡ ਸਭ ਤੋਂ ਪਹਿਲੀ ਗੱਲ ਤਾਂ ਆਏਗਾ ਕਿਵੇਂ, ਜੇ ਅਸੀਂ ਕਿਸੇ ਨਾਲ ਰਾਬਤਾ ਹੀ ਕਾਇਮ ਨਹੀਂ ਕੀਤਾ, ਜੇ ਅਸੀਂ ਕਿਸੇ ਚੀਜ਼ ਨੂੰ ਕਿਸੇ ਨੂੰ ਦਿੱਤੀ ਨਹੀਂ ਕੋਈ ਚੀਜ਼, ਤਾਂ ਸਾਨੂੰ ਮਿਲੇਗੀ ਕਿਵੇਂ? ਤਾਂ ਅਸੀਂ ਬਠਿੰਡਾ ਏਮਸ, ਫਰੀਦਕੋਟ ਮੈਡੀਕਲ ਕਾਲਜ, ਜਲਾਲਾਬਾਦ ਸਰਕਾਰੀ ਹਸਪੀਟਲ, ਫਾਜ਼ਿਲਕਾ ਸਰਕਾਰੀ ਹਸਪੀਟਲ, ਅਬੋਹਰ, ਇਹ ਪੰਜ ਬਲੱਡ ਬੈਂਕ ਟੀਮਸ ਨੂੰ ਅਸੀਂ ਬਲੱਡ ਦਿੰਦੇ ਹਾਂ ਔਰ ਸਾਡਾ ਪੇਸ਼ੈਂਟ ਰੈਫਰ ਹੋ ਕੇ ਫਰੀਦਕੋਟ ਜਾਂਦਾ ਹੈ। ਅੱਜ ਸਾਡੇ ਕੋਲ ਏਮਸ ਦੀਆਂ ਸੁਵਿਧਾਵਾਂ ਜੋ ਸੈਂਟਰ ਗੌਰਮੈਂਟ ਨੇ ਬਠਿੰਡੇ 'ਚ ਖੋਲ੍ਹੀਆਂ ਨੇ, ਉਹ ਵੀ ਬਿਲਕੁਲ ਫ੍ਰੀ ਆਫ ਕੋਸਟ ਹੈ, ਉੱਥੇ ਬਲੱਡ ਮਿਲਦਾ ਹੈ, ਸਾਡੇ ਫੋਨ 'ਤੇ ਮਿਲਦਾ ਹੈ। ਤਾਂ ਸਭ ਤੋਂ ਪਹਿਲੀ ਗੱਲ ਤਾਂ ਇਹ ਦੱਸਣਾ ਚਾਹੂੰਗਾ ਵੀ 142 ਕਰੋੜ ਦੀ ਜਨਤਾ ਹਿੰਦੁਸਤਾਨ ਦੀ, ਉਹਦੇ 'ਚੋਂ 50 ਲੱਖ ਲੋਕ ਖੂਨਦਾਨ ਕਰਦੇ ਆ। 50 ਲੱਖ ਦਾ ਮਤਲਬ ਜ਼ਰੂਰੀ ਨਹੀਂ ਕੋਈ ਸਾਲ 'ਚ ਚਾਰ ਵਾਰੀ ਕਰਦਾ, ਕੋਈ ਦੋ ਵਾਰੀ ਕਰਦਾ, ਕੋਈ ਸਾਲ 'ਚ ਇੱਕ ਵਾਰੀ ਕਰਦਾ। ਤਾਂ ਜੇ ਅਸੀਂ ਗੱਲ ਕਰੀਏ, ਇੱਕ ਸਾਲ ਦੇ ਵਿੱਚ 1 ਕਰੋੜ 20 ਲੱਖ ਯੂਨਿਟ ਦੀ ਜ਼ਰੂਰਤ ਪੈਂਦੀ ਹੈ, ਜਦੋਂ ਕਿ ਜਿਹੜੀ ਪੂਰਤੀ 90 ਲੱਖ ਹੀ ਹੋ ਪਾਉਂਦੀ ਹੈ, 30 ਲੱਖ ਲੋਕਾਂ ਨੂੰ ਫਿਰ ਬਲੱਡ ਨਹੀਂ ਮਿਲ ਪਾਉਂਦਾ। ਤਾਂ ਆਪਣੇ ਕਈ ਵਾਰ ਮਨਾਂ 'ਚ ਆਉਂਦਾ, ਯਾਰ ਇਹ ਇੰਨਾ ਤਾਂ ਬਲੱਡ ਲੈ ਕੇ ਜਾਂਦੇ ਨੇ, ਬਲੱਡ ਆਉਂਦਾ ਜਾਂਦਾ ਕਿੱਥੇ ਹੈ, ਇਹ ਬਲੱਡ ਵੇਚਦੇ ਨੇ, 100 ਧਾਰਨਾਵਾਂ ਬਣ ਜਾਂਦੀਆਂ ਨੇ। ਹੁਣ ਮੈਂ ਛੋਟੀ ਜਿਹੀ ਐਗਜ਼ਾਮਪਲ ਦੇਣਾ ਚਾਹਾਂਗਾ, ਜੇ ਤੁਹਾਡਾ ਸਟੇਟ ਬੈਂਕ ਆਫ ਇੰਡੀਆ ਦੇ ਵਿੱਚ ਖਾਤਾ ਖੁੱਲ੍ਹਿਆ ਹੈ, ਤੁਹਾਨੂੰ ICICI bank ਪੈਸੇ ਦੇ ਦੇਵੇਗਾ? ਨਹੀਂ ਦੇਵੇਗਾ। ਤੇ ਜੇ ਤੁਸੀਂ ਫਾਜ਼ਿਲਕਾ ਬਲੱਡ ਬੈਂਕ 'ਚ ਬਲੱਡ ਡੋਨੇਟ ਕੀਤਾ, ਤੁਹਾਨੂੰ ਫਰੀਦਕੋਟ ਬਲੱਡ ਕਿਵੇਂ ਦੇ ਦੇਵੇਗਾ? ਤੁਹਾਨੂੰ ਬਠਿੰਡਾ ਬਲੱਡ ਕਿਵੇਂ ਦੇ ਦੇਵੇਗਾ? ਪਰ ਅਸੀਂ ਇਹ ਕਹਿੰਦੇ ਹਾਂ ਕਿ ਸਾਡੇ ਨਾਲ ਤੁਸੀਂ ਕੰਟੈਕਟ ਰੱਖੋ। ਸਾਡੀ ਕੋਸ਼ਿਸ਼ ਹੈ ਕਿ ਜ਼ਰੂਰੀ ਨਹੀਂ ਸਾਨੂੰ ਸਾਡੇ ਡੋਨਰ ਦਾ ਫੋਨ ਆਏਗਾ ਅਸੀਂ ਬਲੱਡ ਕਰਾ ਕੇ ਦੇਵਾਂਗੇ। ਸਾਨੂੰ 80% ਆਮ ਜਨਤਾ ਦਾ ਫੋਨ ਆਉਂਦਾ, ਜਿਨ੍ਹਾਂ ਨਾਲ ਸਾਡਾ ਕੋਈ ਰਾਬਤਾ ਨਹੀਂ ਹੁੰਦਾ। ਅਸੀਂ ਇੱਕ ਇਨਸਾਨੀਅਤ ਖਾਤਰ, ਸਾਡੀ ਆਵਾਜ਼ ਦੀ ਖਾਤਰ, ਸਾਡਾ ਜਦੋਂ ਉਹਨਾਂ ਦਾ ਕੰਮ ਹੁੰਦਾ ਹੈ ਤਾਂ ਸਾਡੇ ਫੋਨ 'ਤੇ ਕੰਮ ਹੋ ਜਾਂਦਾ ਹੈ। ਮੈਂ ਆਵਦੀ ਗੱਲ ਫਿਰ ਦੁਹਰਾਉਣਾ ਚਾਹਾਂਗਾ ਵੀ 100% ਤਾਂ ਭਗਵਾਨ ਸ਼੍ਰੀ ਰਾਮ ਜੀ ਪੂਰਨ ਵੀ ਨਹੀਂ ਹੋ ਪਾਏ, ਤਾਂ ਅਸੀਂ ਤਾਂ ਕਿਸ ਖੇਤ ਦੀ ਮੂਲੀ ਹਾਂ, ਠੀਕ ਹੈ। ਤਾਂ ਪਰ ਫਿਰ ਵੀ ਜੇ ਅਸੀਂ 80% ਵੀ ਜਨਤਾ ਦੇ ਨਾਲ ਖੜ੍ਹ ਸਕੀਏ ਤਾਂ ਇੰਨਾ ਹੀ ਬਹੁਤ ਹੈ, ਤੇ ਜਿਹੜੀ 20% ਜਨਤਾ ਰਹਿ ਜਾਂਦੀ ਹੈ, ਅਸੀਂ ਉਹਨਾਂ ਕੋਲ ਮਾਫੀ ਮੰਗਦੇ ਹਾਂ। ਪਰ ਫਿਰ ਵੀ ਅਸੀਂ 80 ਤੋਂ 90% ਕੋਸ਼ਿਸ਼ ਕਰਦੇ ਹਾਂ ਉਹਨਾਂ ਦਾ ਮਸਲਾ ਹੱਲ ਕਰੀਏ। ਪਰ ਕਈ ਵਾਰ ਇਨਸਾਨ ਆ, ਕਈ ਵਾਰ ਕਿਸਮਤ ਵੀ ਹਾਰ ਜਾਂਦੀ ਹੈ, ਸਾਰਾ ਕੁਝ ਹਾਰ ਜਾਂਦਾ ਹੈ ਤੇ ਨਹੀਂ ਮਿਲ ਪਾਉਂਦਾ। ਤੇ ਅਸੀਂ ਕੈਂਪ ਤਾਂ ਹੀ ਲਗਾਉਂਦੇ ਹਾਂ ਕਿ ਲੋਕਾਂ ਨੂੰ ਬਲੱਡ ਮਿਲੇ। ਤਾਂ ਅੱਜ ਐਸੇ ਇਵਜ਼ ਦੇ ਵਿੱਚ ਸਾਡੇ ਨਾਲ HDFC bank collaborate ਕਰ ਰਿਹਾ ਜਲਾਲਾਬਾਦ, ਜੋ ਡੋਨਰਸ ਨੂੰ ਮੋਟੀਵੇਟ ਕਰਨ ਵਾਸਤੇ ਗਿਫਟ ਦੇ ਉਪਹਾਰ ਦਿੱਤਾ ਜਾ ਰਿਹਾ ਹੈ, ਸੰਸਥਾ ਵੱਲੋਂ ਮੈਡਲ ਤੇ ਪ੍ਰਸ਼ੰਸਾ ਪੱਤਰ ਵੀ ਦਿੱਤੇ ਜਾ ਰਹੇ ਆ।
ਕਿੰਨੀ ਉਮਰ ਤੋਂ ਕਿੰਨੀ ਉਮਰ ਤੱਕ ਇਹ ਡੋਨੇਸ਼ਨ ਕਰ ਸਕਦਾ?
ਇਹ 18 ਤੋਂ 60 ਸਾਲ ਤੱਕ ਉਮਰ ਦਾ ਡੋਨੇਸ਼ਨ ਕਰ ਸਕਦਾ ਹੈ, ਬਸ਼ਰਤੇ ਕਿ ਉਹਦਾ ਵਜ਼ਨ ਜਿਹੜਾ ਹੈ ਉਹ 50 52 ਕਿਲੋ ਤੋਂ ਉੱਪਰ ਹੋਵੇ, ਉਹਦਾ HB 12.5 gram ਤੋਂ ਉੱਪਰ ਹੋਵੇ, ਉਸ ਦੀ ਕੋਈ ਵੀ ਮੈਡੀਸਨ ਨਾ ਚੱਲਦੀ ਹੋਵੇ, ਉਹਦੀ ਫੈਮਿਲੀ ਹਿਸਟਰੀ ਇੱਦਾਂ ਦੀ ਕੋਈ ਵੀ ਨਾ ਹੋਵੇ ਕਿ ਜਿਹਦੇ ਫੈਮਿਲੀ ਦੇ ਵਿੱਚ ਰੈਗੂਲਰ ਜਿਹਨੂੰ ਬਲੱਡ ਚੜ੍ਹ ਰਿਹਾ ਹੋਵੇ। ਕਦੇ ਇੱਕ ਅੱਧੀ ਵਾਰੀ ਐਕਸੀਡੈਂਟ ਜਾਂ ਡਿਲੀਵਰੀ ਕੇਸ 'ਚ ਜ਼ਰੂਰਤ ਪੈ ਸਕਦੀ ਹੈ, ਅਲੱਗ ਗੱਲ ਹੈ, ਲੇਕਿਨ ਜੇ ਉਹਦੀ ਫੈਮਿਲੀ ਦੇ ਵਿੱਚ ਕਿਸੇ ਨੂੰ ਵੀ ਤਰ੍ਹਾਂ ਦੀ ਕੋਈ ਨੂੰ ਘਰ ਦੀ ਫੈਮਿਲੀ 'ਚੋਂ ਬਲੱਡ ਚੜ੍ਹ ਰਿਹਾ, it means ਉਹਦੇ ਅੰਦਰ ਵੀ ਉਹੀ ਜੀਨਸ ਹੋਣਗੇ ਜੋ ਉਹਨਾਂ ਦੇ ਘਰ ਦੇ ਮੈਂਬਰਾਂ ਦੇ ਵਿੱਚ ਨੇ, ਤਾਂ ਅਸੀਂ ਉਹਨਾਂ ਨੂੰ ਅਵੋਇਡ ਕਰਾਂਗੇ ਕਿ ਉਹ ਬਲੱਡ ਨਾ ਦੇਣ, ਤਾਂ ਕਿ ਇਨ ਫਿਊਚਰ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਾ ਆ ਜਾਏ।
ਕੁਝ ਇਹੋ ਜਿਹੀਆਂ ਬਿਮਾਰੀਆਂ ਜਿਹਦੇ ਵਿੱਚ ਨਾ ਜਿਹੜੇ ਡੋਨੇਸ਼ਨ ਨਹੀਂ ਕਰ ਸਕਦੇ?
ਸਰ, BP ਹੈ, ਜੇ ਤੇ BP tablet ਚੱਲਦੀ ਹੈ, ਨਹੀਂ ਕਰ ਸਕਦੇ। ਹਾਰਟ ਦਾ ਪੇਸ਼ੈਂਟ ਹੈ, ਕੈਂਸਰ ਦਾ ਪੇਸ਼ੈਂਟ ਹੈ, ਜਾਂ ਕੋਈ ਵੀ ਰੈਗੂਲਰ ਡਿਸੀਜ਼ ਹੈ, ਕ੍ਰੋਨਿਕ ਡਿਸੀਜ਼ ਹੈ, ਜਾਂ ਜਿਹਦੀ ਮੈਡੀਸਨ ਰੈਗੂਲਰ ਚੱਲਦੀ ਹੈ, ਉਹ ਬਲੱਡ ਡੋਨੇਟ ਨਹੀਂ ਕਰ ਸਕਦਾ। ਅਸੀਂ healthy, fit and fine person the he blood donate ਕਰਵਾਉਂਦੇ ਹਾਂ। ਔਰ ਸਭ ਤੋਂ ਵੱਡੀ ਗੱਲ, ਤੁਹਾਡਾ ਬਲੱਡ ਡੋਨੇਟ ਹੋਣ ਤੋਂ ਬਾਅਦ ਤੁਹਾਡੇ ਸਰੀਰ ਦੇ ਅੰਦਰ ਜਿੰਨਾ ਵੀ ਵਿਸ਼ੈਲੇ ਪਦਾਰਥ ਨੇ, ਉਹ ਬਲੱਡ ਰਾਹੀਂ ਬਾਹਰ ਆ ਜਾਂਦੇ ਆ। ਇਹ ਨਹੀਂ ਹੁੰਦਾ ਕਿ ਉਹ ਤੁਹਾਡੇ ਬਲੱਡ ਦੇ ਵਿੱਚ ਦੂਜੇ ਨੂੰ ਚਲਾ ਜਾਏਗਾ, ਐਦਾਂ ਕੁਝ ਨਹੀਂ ਹੈ। ਲੇਕਿਨ ਜਿਹਨੂੰ ਆਪਾਂ ਕਹਿੰਦੇ ਹਾਂ ਗਾੜ੍ਹਾ ਬਲੱਡ ਤੁਹਾਡਾ ਖਤਮ ਹੋ ਜਾਏਗਾ ਔਰ ਤੁਹਾਡਾ ਨਵਾਂ ਬਲੱਡ ਬਣ ਜਾਏਗਾ। WHO ਕਹਿੰਦਾ ਕਿ 88 ਦਿਨਾਂ ਬਾਅਦ ਆਪਣੀ ਬੋਡੀ ਦੇ ਅੰਦਰ ਜਿਹੜੇ ਸੈੱਲ ਨੇ, ਬਲੱਡ ਹੈ, ਡੈੱਡ ਬਲੱਡ ਖਤਮ, ਪੁਰਾਣਾ ਖਤਮ ਹੁੰਦਾ ਹੈ, ਨਵੀਂ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ। ਤੇ ਜੇ ਆਪਣੇ ਘਰ ਦੇ ਵਿੱਚ ਇੱਕ ਰਾਤ ਨੂੰ ਰੋਟੀ ਬਚ ਗਈ, ਉਹਨੂੰ ਸੱਟਣ ਦੀ ਬਜਾਏ ਆਪਾਂ ਕਿਸੇ ਗਊ ਦੇ ਮੂੰਹ 'ਚ ਪਾ ਦਾਂਗੇ ਤਾਂ ਸ਼ਾਇਦ ਉਹਦਾ ਕੁਝ ਮਾਤਰ ਪੇਟ ਭਰ ਜਾਏਗਾ। ਤੇ ਜੇ ਆਪਾਂ 88 ਦਿਨਾਂ ਬਾਅਦ ਆਪਣਾ ਬਲੱਡ ਡੈੱਡ ਹੀ ਹੋਣਾ ਹੈ ਤਾਂ ਉਸ ਨੂੰ ਡੋਨੇਟ ਕਰ ਦਿਓ, ਕਿਸੇ ਦਾ ਜੀਵਨ ਬਚ ਜਾਏਗਾ, ਆਪਣਾ ਤਾਂ ਨਵਾਂ ਬਣਨਾ ਹੀ ਹੈ। ਤਾਂ ਇੱਥੇ ਕਈ ਜਣੇ ਬੈਠ ਖੜ੍ਹੇ ਨੇ ਜਿਨ੍ਹਾਂ ਨੇ 20 20, 40 40, 50 50 ਵਾਰੀ ਕਰ ਚੁੱਕੇ ਆ। ਸਾਡੀ ਟੀਮ ਦੇ ਵਿੱਚ 60 60 ਬੰਦੇ ਆ। ਕੁਲਵਿੰਦਰ ਜੀ, ਮੈਂ ਕਹੂੰਗਾ ਕਿ ਸੁਖਵਿੰਦਰ ਜੀ ਅੱਗੇ ਆਓ। ਇਹਨਾਂ ਨੂੰ ਮੈਨੂੰ ਲੱਗਦਾ ਜ਼ਿਆਦਾ ਨਹੀਂ ਤਾਂ 10 ਸਾਲ ਮੇਰੇ ਨਾਲ ਜੁੜੇ ਹੋ ਗਏ ਤੇ ਰੈਗੂਲਰ 3 ਮਹੀਨਿਆਂ ਬਾਅਦ ਡੋਨੇਟ ਕਰਦੇ ਆ। ਆਹ ਤੁਹਾਡੇ ਸਾਹਮਣੇ ਇਹ ਪੋਜ਼ਿਟਿਵ ਬਲੱਡ ਗਰੁੱਪ ਹੈ, ਲਾਧੂਕਾ ਪਿੰਡ ਦੇ ਰਹਿਣ ਵਾਲੇ ਨੇ, ਆਪ ਖੁਦ ਬੜੀ ਵਾਰੀ ਕੈਂਪ ਆਰਗੇਨਾਈਜ਼ ਕਰ ਚੁੱਕੇ ਆ। ਤਾਂ ਕਿਸੇ ਨੂੰ ਲੱਗਦਾ ਕਿ ਕਮਜ਼ੋਰੀ ਆਂਦੀ, ਕਿਸੇ ਦੀ ਕੋਈ ਕਮਜ਼ੋਰੀ ਨਹੀਂ ਆਂਦੀ। ਔਰ ਮੈਂ ਇੱਕ ਗੱਲ ਫਿਰ ਦੁਹਰਾਉਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ 40 ਸਾਲਾਂ ਤੋਂ ਬਾਅਦ ਤੁਸੀਂ ਪਛਤਾਓਗੇ ਅਸੀਂ ਖੂਨਦਾਨ ਨਹੀਂ ਕੀਤਾ, ਕਿਉਂਕਿ ਅੱਜ ਵੀ ਸਾਨੂੰ ਕਈ ਵਾਰ ਫੋਨ ਆਉਂਦਾ, ਸਰ ਸਾਡਾ ਬਲੱਡ 18 ਗ੍ਰਾਮ ਹੋ ਗਿਆ, 19 ਗ੍ਰਾਮ ਹੋ ਗਿਆ, ਸਾਡਾ ਕੋਲੈਸਟਰੋਲ ਵੱਧ ਗਿਆ, ਬਲੱਡ ਗਾੜ੍ਹਾ ਹੋ ਗਿਆ, ਸਾਡਾ ਬਲੱਡ ਕਢਵਾ ਦਿਓ। ਤਾਂ ਉਦੋਂ ਅਸੀਂ ਬਲੱਡ ਨਹੀਂ ਕੱਢਾਂਗੇ, ਕਿਉਂਕਿ ਅਸੀਂ ਆਪਣੀ ਗਾਈਡਲਾਈਨ ਨੂੰ ਫੋਲੋ ਕਰਨਾ ਹੈ, ਕਿਉਂਕਿ ਜੋ ਬੰਦਾ ਬਿਮਾਰ ਜਾਂ ਕੋਈ ਪ੍ਰੋਬਲਮ ਉਹਦਾ ਸ਼ਿਕਾਰ ਹੋ ਚੁੱਕਿਆ, ਅਸੀਂ ਬਲੱਡ ਨਹੀਂ ਲੈ ਪਾਵਾਂਗੇ। ਤਾਂ ਬਲੱਡ ਤੁਸੀਂ ਉਦੋਂ ਹੀ ਡੋਨੇਟ ਕਰੋ ਜਦੋਂ ਤੁਸੀਂ ਸਵਸਥ ਹੋ, ਬਾਅਦ 'ਚੋਂ ਕੀਤੇ ਦਾ ਕੋਈ ਫਾਇਦਾ ਨਹੀਂ ਹੋਣਾ।
ਡੋਨਰ ਇੱਕ ਵਾਰ ਜਿਵੇਂ ਬਲੱਡ ਡੋਨੇਸ਼ਨ ਕਰ ਦਿੰਦਾ, ਉਸ ਤੋਂ ਬਾਅਦ ਕਿੰਨੇ ਸਮੇਂ ਬਾਅਦ ਕਰ ਸਕਦਾ?
3 ਮਹੀਨਿਆਂ ਬਾਅਦ, ਜਿਵੇਂ 88 ਦਿਨਾਂ ਬਾਅਦ ਅੰਤਰਾਲ ਦਾ 3 ਮਹੀਨੇ ਮਿਨੀਮਮ ਗੈਪ ਚਾਹੀਦਾ ਜੀ। ਉਸ ਤੋਂ ਬਾਅਦ ਉਹਦੀ ਇੱਛਾ ਹੈ, ਉਹ 6 ਮਹੀਨੇ 'ਚ ਇੱਕ ਵਾਰੀ ਕਰਦਾ, ਸਾਲ 'ਚ ਦੋ ਵਾਰੀ ਕਰਦਾ ਹੈ। ਮੇਰੀ ਥਿਊਰੀ ਇਹ ਕਹਿੰਦੀ ਹੈ ਕਿ ਜਿਹੜਾ ਬੰਦਾ ਕਹਿੰਦਾ ਕਿ ਮੈਂ ਸਾਲ 'ਚ, ਉਹਨੂੰ ਦੋ ਵਾਰੀ ਘੱਟੋ ਘੱਟ ਜ਼ਰੂਰ ਕਰਨਾ ਚਾਹੀਦਾ ਹੈ। ਮੈਂ ਖੁਦ ਸਾਲ 'ਚ ਚਾਰ ਵਾਰੀ ਕਰਦਾ, ਮੇਰੀ 43 ਸਾਲ ਉਮਰ ਹੋ ਚੁੱਕੀ ਹੈ, 85 ਵਾਰੀ ਮੈਂ ਖੂਨਦਾਨ ਕਰ ਚੁੱਕਿਆ। ਜੇ ਕਿਸੇ ਨੂੰ ਲੱਗਦਾ ਹੈ ਕੋਈ ਕਮਜ਼ੋਰੀ ਹੈ ਤਾਂ ਮੈਨੂੰ ਨਹੀਂ ਲੱਗਦਾ ਕੋਈ ਕਮਜ਼ੋਰੀ ਹੈ, ਮੈਂ ਤਾਂ ਫਿਟ ਐਂਡ ਫਾਈਨ ਹਾਂ, ਬਿਲਕੁਲ ਤੁਹਾਡੇ ਸਾਹਮਣੇ ਖੜ੍ਹਾ, ਰੈਗੂਲਰ ਕੈਂਪ ਵੀ ਕਰ ਰਿਹਾ। ਇੱਕ ਤੁਹਾਡੇ ਸਾਹਮਣੇ ਇੰਨੀ ਗਰਮੀ ਹੈ, ਸਾਡਾ ਘਰ-ਬਾਰ ਵੀ ਅਸੀਂ ਛੱਡ ਕੇ ਆਏ ਹਾਂ। ਲੋਕਾਂ ਨੂੰ ਕਈਆਂ ਨੂੰ ਇਹ ਲੱਗਦਾ ਵੀ ਇਹਨਾਂ ਨੂੰ ਕੁਛ ਸ਼ਾਇਦ ਮਿਲਦਾ ਹੈ। ਯਾਰ, ਬਹੁਤ ਕੁਛ ਮਿਲਦਾ, ਸਕੂਨ ਮਿਲਦਾ ਹੈ। ਸਭ ਤੋਂ ਵੱਡਾ ਸਕੂਨ ਹੈ, ਮਨ ਦੀ ਸ਼ਾਂਤੀ ਹੈ। ਕਰਮ ਪਲੱਸ ਹੁੰਦੇ ਆ, ਜਿਹੜੀ ਚੀਜ਼ ਨਾਲ ਲੈ ਕੇ ਜਾਣੀ ਅਸੀਂ ਉਹ ਪਲੱਸ ਕਰ ਰਹੇ ਹਾਂ, ਪੈਸਾ ਨਹੀਂ ਹੈਗਾ ਇਹਦੇ ਵਿੱਚ। ਜਿਹਨੂੰ ਲੱਗਦਾ ਕੁਛ ਹੈ ਤਾਂ ਸਾਡੇ ਨਾਲ ਖੜ੍ਹ ਕੇ ਵੇਖ ਲਏ, ਇੱਕ ਕੈਂਪ ਕਰਕੇ ਦੇਖ ਲਏ। ਜੇ ਉਹਨੂੰ ਮਿਲਦਾ ਹੋਏਗਾ ਤਾਂ ਪ੍ਰਤੱਖ ਹੋ ਜਾਏਗਾ ਸਾਰਾ ਸਾਹਮਣੇ, ਸਾਨੂੰ ਕਹਿਣ ਦੀ ਜ਼ਰੂਰਤ ਹੀ ਨਹੀਂ ਪੈਣੀ ਇਸ ਚੀਜ਼ ਦੀ। ਤਾਂ ਇਹ ਸੇਵਾ ਲਈ ਕੰਮ ਕਰ ਰਹੇ ਹਾਂ। ਜੇ ਇਸ ਸੇਵਾ ਦੇ ਵਿੱਚ ਅਸੀਂ ਆਦਾ ਹੱਥ ਪਾਇਆ ਨਾ, ਫਿਰ ਦਿਲੋਂ ਜਾਨ ਨਾਲ ਕਰਾਂਗੇ। ਇਹ ਨਹੀਂ ਹੈ ਕਿ ਅੱਜ ਇਸ ਨੂੰ ਹੱਥ ਛੱਡ ਕੇ ਅਸੀਂ ਪਿੱਛੇ ਚਲੇ ਜਾਵਾਂਗੇ। ਲੋਕਾਂ ਦੀਆਂ ਬੜੀਆਂ ਉਮੀਦਾਂ ਨੇ। ਜੇ ਭਾਈ ਸਾਹਿਬ ਕੋਲ ਅਸੀਂ 40 ਵਾਰੀ ਬਲੱਡ ਲੈ ਚੁੱਕੇ ਹਾਂ ਤੇ ਜਿਹਨਾਂ ਨੂੰ ਕਿਸੇ ਪਾਸੇ ਲੋੜ ਪੈ ਗਈ ਤਾਂ ਮੈਂ ਇਹ ਨਹੀਂ ਕਹਿ ਸਕਦਾ ਕਿ ਭਾਈ ਸਾਹਿਬ ਸਾਡੇ ਕੋਲ ਬਲੱਡ ਨਹੀਂ ਹੈਗਾ, ਮੈਂ ਤਾਂ ਸੇਵਾ ਹੀ ਛੱਡਤੀ, ਇਹ ਨਹੀਂ ਹੋ ਪਾਏਗਾ। ਤਾਂ ਲੋਕਾਂ ਦੀ ਉਮੀਦਾਂ ਕਿਤੇ ਨਾ ਕਿਤੇ ਕਾਇਮ ਹੈ ਸਾਡੇ ਨਾਲ।
Thank you.
Okay.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਜਗਦੀਸ਼, ਗੁਰੂ ਕਿਰਪਾ ਹਸਪਤਾਲ ਘੁਬਾਇਆ ਤੋਂ।
ਅੱਜ ਤੁਹਾਡੇ ਹਸਪਤਾਲ ਦੇ ਵਿੱਚ ਕੈਂਪ ਲਗਾਇਆ ਗਿਆ ਖੂਨਦਾਨ ਦਾ।
ਹਾਂਜੀ ਸਰ, ਅੱਜ ਅਸੀਂ ਹਸਪੀਟਲ ਦੇ ਵਿੱਚ ਕੈਂਪ ਲਗਾ ਰਹੇ ਹਾਂ, ਖੂਨਦਾਨ ਕੈਂਪ। ਤਾਂ ਪਿਛਲੇ ਸਾਲ ਵੀ ਲਗਾਇਆ ਸੀ। ਤਾਂ ਸਾਡਾ ਮੇਨ ਮੋਟਿਵ ਇਹ ਵੀ ਜਿੰਨਾ ਜਨਰੇਸ਼ਨ ਨੂੰ ਅੱਗੇ ਲੈ ਕੇ ਆਉਣਾ ਖੂਨਦਾਨ ਵਾਸਤੇ, ਜੋ ਨਸ਼ਿਆਂ ਦਾ ਅੱਜ ਕੱਲ੍ਹ ਦਰਿਆ ਚੱਲ ਰਿਹਾ, ਉਹਨਾਂ ਤੋਂ ਮੋੜ ਕੇ ਤਾਂ ਇੱਧਰ ਲਿਆਇਆ ਜਾਵੇ, ਤਾਂ ਕਿ ਇਹ ਇੱਕ ਛੋਟਾ ਜਿਹਾ ਉਪਰਾਲਾ ਸਟਾਰਟ ਕੀਤਾ ਹੈ ਪਿਛਲੇ ਸਾਲ ਤੋਂ, ਔਰ ਹਰ ਸਾਲ ਦੇ ਸਾਲ ਅਸੀਂ ਇਸ ਨੂੰ ਅੱਗੇ ਤੋਂ ਅੱਗੇ ਹੋਰ ਵਧਾਉਂਦੇ ਜਾ ਰਹੇ ਹਾਂ।
ਜੀ। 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 ਇੱਕ ਜਾਣਕਾਰੀ ਦੱਸ ਦਿਓ ਦਰਸ਼ਕਾਂ ਲਈ ਵੀ ਇਹ ਕਿੰਨੀ ਉਮਰ ਤੋਂ ਕਿੰਨੀ ਉਮਰ ਤੱਕ ਇਹ ਖੂਨਦਾਨ ਕਰ ਸਕਦਾ ਕੋਈ?
ਇਹ ਸਰ ਅਸੀਂ 18 ਸਾਲ ਤੋਂ ਲੈ ਰਹੇ ਹਾਂ, 18 ਸਾਲ ਤੋਂ ਲੈ ਕੇ ਲਗਭਗ 45 ਸਾਲ ਤੱਕ, ਜਿਹੜਾ ਕਿ ਬਿਲਕੁਲ ਇੱਕ ਹੈਲਥੀ ਇਨਸਾਨ ਹੈ।
18 ਸਾਲ ਤੋਂ ਲੈ ਕੇ 45 ਸਾਲ ਤੱਕ।
45 ਤੱਕ, ਹਾਂਜੀ।
ਤੇ ਇਹ ਜਿਹੜਾ ਖੂਨਦਾਨ ਇੱਕ ਵਾਰ ਕਰ ਲੈਂਦਾ ਹੈ, ਉਸ ਤੋਂ ਬਾਅਦ ਕਿੰਨਾ ਸਮਾਂ ਵਿੱਚੋਂ ਗੈਪ ਹੋਣਾ?
3 ਮਹੀਨੇ ਦਾ ਗੈਪ ਹੋਣਾ ਜ਼ਰੂਰੀ ਜੀ।
3 ਮਹੀਨਿਆਂ ਦਾ ਗੈਪ।
ਹਾਂਜੀ।
ਤੇ ਇਹਦੇ ਵਿੱਚ ਜਿਵੇਂ ਕੋਈ ਅੱਜ ਕੱਲ੍ਹ ਜਿਵੇਂ ਬਿਮਾਰੀਆਂ ਚੱਲ ਰਹੀਆਂ, ਭਿਆਨਕ ਬਿਮਾਰੀਆਂ, ਤਾਂ ਆਪਾਂ ਨੂੰ ਪਤਾ ਹੈ ਵੀ ਬੰਦੇ ਦੇ ਕੋਈ ਪਹਿਲੇ ਟੈਸਟ ਵੀ ਕੀਤਾ ਜਾਂਦਾ ਖੂਨ ਦਾ?
ਸਰ, ਜਿਹੜਾ ਜੇ ਡੋਨੇਸ਼ਨ ਕੋਈ ਕਰਾ ਜਾਂਦਾ ਤਾਂ ਉਹਦਾ ਡੋਨੇਸ਼ਨ ਹੋਣ ਤੋਂ ਬਾਅਦ ਸਾਰੇ ਟੈਸਟ ਹੋਣਗੇ। ਅਗਰ ਜੇ ਟੈਸਟ ਬਿਲਕੁਲ ਕਲੀਅਰ ਹੈ, ਸਹੀ ਹੈ, ਤਾਂ ਫਿਰ ਉਹ ਅੱਗੇ ਬਲੱਡ ਬੈਂਕ 'ਚ ਜਮ੍ਹਾਂ ਹੋਏਗਾ।
ਠੀਕ ਹੈ। ਜੇ ਪਹਿਲੇ ਜੇ ਕੋਈ ਆ ਰਿਹਾ ਨੌਜਵਾਨ ਖੂਨਦਾਨ ਲਈ?
ਜੇ ਹਾਂਜੀ, ਉਹ ਪਹਿਲਾਂ ਇਹੀ ਪੁੱਛ ਪੜਤਾਲ ਕਰੀਦਾ ਜੀ। ਜੇ ਅਗਰ ਕਿਸੇ ਨੂੰ ਕੋਈ ਮੈਡੀਸਨ ਚੱਲ ਰਹੀ ਹੈ ਜਾਂ ਕੋਈ ਪ੍ਰੋਬਲਮ ਹੈਗੀ, ਤਾਂ ਉਹਦਾ ਡੋਨੇਸ਼ਨ ਅਸੀਂ ਨਹੀਂ ਲੈ ਰਹੇ।
ਜੀ। ਕੋਈ ਇਸ ਤਰ੍ਹਾਂ ਦੀ ਬਿਮਾਰੀ ਜਿਹੜਾ ਖੂਨਦਾਨ ਨਹੀਂ ਕਰ ਸਕਦਾ ਬੰਦਾ?
ਸਰ, ਜਿਹੜਾ ਮੇਨ ਤਾਂ ਜਿਵੇਂ ਹੁਣ ਡਾਇਬਟੀਜ਼ ਵਾਲਾ ਹੈ, ਡਾਇਬਟੀਜ਼ ਦਾ ਅਸੀਂ ਨਹੀਂ, ਬਿਲਕੁਲ ਨਹੀਂ ਲੈਂਦੇ।
ਜੀ। ਜੀ।
ਦੂਸਰਾ ਆਪਾਂ ਨੂੰ ਪਤਾ ਕੈਂਸਰ, ਉਹਦਾ ਵੀ ਬਿਲਕੁਲ ਅਸੀਂ ਨਹੀਂ ਲੈ, ਨਾ ਡੋਟਸ ਵਾਲਿਆਂ ਦੇ ਲੈ ਰਹੇ ਹਾਂ।
ਜੀ। ਜੀ।
ਹੈਪੇਟਾਈਟਸ ਸੀ ਵਾਲੇ ਨੇ, ਉਹ ਵੀ ਨਹੀਂ ਲੈ ਰਹੇ ਜੀ।
ਜੀ। ਜੀ। ਇਹ ਵੱਡੀਆਂ ਬਿਮਾਰੀਆਂ ਜਿਹੜੀਆਂ ਜਿੰਨਾ ਜਿਹੜੇ ਖੂਨਦਾਨ ਨਹੀਂ ਲੈ ਸਕਦੇ, ਕਰ ਸਕਦੇ।
ਹਾਂਜੀ ਹਾਂਜੀ ਜੀ, ਹਾਂ, ਹਾਂਜੀ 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 ਹਾਂਜੀ।
ਠੀਕ ਹੈ। ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਲਾਕਾ ਵਾਸੀਆਂ ਨੂੰ?
ਮੈਸੇਜ ਸਰ ਸਾਰਿਆਂ ਨੂੰ ਇਹੀ ਮੇਰਾ ਹੈ ਕਿ ਜਿੰਨਾ ਵੀ ਵੱਧ ਤੋਂ ਵੱਧ ਹੁੰਦਾ ਸਾਡਾ ਸਹਿਯੋਗ ਕੀਤਾ ਜਾਵੇ, ਤਾਂ ਆਪਾਂ ਆਉਣ ਵਾਲੀ ਜਨਰੇਸ਼ਨ ਨੂੰ ਆਪਾਂ ਕਿ ਇਸ ਲੈ ਕੇ ਚੱਲੀਏ ਬਲੱਡ ਡੋਨੇਸ਼ਨ ਦੇ ਵਿੱਚ। ਜੋ ਸਾਡਾ ਮੇਨ ਮੋਟਿਵ ਹੈ, ਇਹਨੂੰ ਪਿੰਡ ਪਿੰਡ ਵਾਈਜ਼ ਲੈ ਕੇ ਜਾਣਾ, ਤਾਂ ਕਿ ਬਲੱਡ ਦੀ ਖਪਤ ਬਹੁਤ ਜ਼ਿਆਦਾ ਹੈ ਔਰ ਦੇਣ ਵਾਲੇ ਬਹੁਤ ਘੱਟ ਨੇ ਜੀ।
ਜੀ। ਜੀ। ਹੂੰ।
ਜੀ ਸਰ।
ਇਹ ਤਾਂ ਖੂਨਦਾਨ ਦੇ ਕੈਂਪ ਦੀ ਗੱਲ ਹੋ ਗਈ। ਤੁਹਾਡੇ ਹਸਪਤਾਲ ਦੇ ਵਿੱਚ ਕਿਸ ਤਰ੍ਹਾਂ ਦੀਆਂ ਸੁਵਿਧਾਵਾਂ ਦਿੱਤੀਆਂ ਜਾ ਰਹੀਆਂ?
ਸਾਡੇ ਹੋਸਪਿਟਲ ਦੇ ਵਿੱਚ ਜਨਰਲ ਬਿਮਾਰੀਆਂ ਦਾ ਜਨਰਲ ਫਿਜ਼ੀਸ਼ੀਅਨ ਆ ਜੀ ਮੈਂ, ਤਾਂ ਜਨਰਲ ਬਿਮਾਰੀਆਂ ਦਾ ਸਾਰਾ ਕਰ ਰਿਹਾ ਜੀ।
ਜੀ।
ਦੂਸਰਾ ਗੱਲ ਇਹ ਹੈ ਜੀ, ਜੋ ਮੇਰਾ ਮੇਨ ਜੋ ਮੋਟਿਵ ਹੈ, ਜੇ ਕੋਈ ਡੀ ਐਡਿਕਸ਼ਨ ਨਸ਼ਾ ਛਡਾਉਣਾ ਚਾਹੁੰਦਾ ਤਾਂ ਮੈਂ ਬਿਲਕੁਲ ਉਹਦਾ ਟਰੀਟਮੈਂਟ ਫਰੀ ਕਰ ਰਿਹਾ ਜੀ।
ਜੀ।
ਸਾਡੇ ਦਰਸ਼ਕਾਂ ਨੂੰ ਆਪਣਾ ਐਡਰੈਸ ਮੈਂਸ਼ਨ ਕਰ ਦਿਓ।
ਆਪਣਾ ਐਡਰੈਸ ਹੈ ਜੀ senior secondary school, SBI bank ਦੇ ਬਿਲਕੁਲ ਬੈਕ ਸਾਈਡ, ਸਾਹਮਣੇ ਸਦਰ ਥਾਣਾ, ਗੁਰੂ ਕਿਰਪਾ ਹਸਪਤਾਲ, ਨਵੀਂ ਕਲੋਨੀ 'ਚ।
ਜੀ।